ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਖਾਲਸਾ ਦੀ, ਜਿਹੜੇ ਵਾਰਸ ਪੰਜਾਬ ਦੇ ਮੁਖੀ ਨੇ, NSA ਦੇ ਤਹਿਤ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਨਜ਼ਰਬੰਦ ਨੇ। ਚੋਣ ਲੜੇ ਸੀ ਲੋਕ ਸਭਾ ਦੀ ਐਜ਼ ਏ ਆਜ਼ਾਦ ਉਮੀਦਵਾਰ। 4 ਲੱਖ ਤੋਂ ਜ਼ਿਆਦਾ ਵੋਟਾਂ ਲੈ ਕੇ ਭਾਈ Amritpal Singh ਚੋਣ ਜਿੱਤ ਚੁੱਕੇ ਨੇ ਹਲਕਾ ਸ਼੍ਰੀ khadoor sahib ਤੋਂ। ਲੇਕਿਨ ਪੰਜਾਬ ਸਰਕਾਰ ਦੀ ਗੱਲ ਕਰੀਏ ਜਾਂ ਸੈਂਟਰ ਸਰਕਾਰ ਦੀ ਗੱਲ ਕਰੀਏ, ਪਹਿਲਾਂ ਤਾਂ ਇਹ ਅਫਵਾਹਾਂ ਆ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਜਿਹੜੇ ਪਿੱਪਲਪ੍ਰੀਤ ਹੈ, ਪ੍ਰਧਾਨ ਮੰਤਰੀ ਬਾਜੇਕੇ ਹੈ, ਜਗਦੀਸ਼ ਕਲਸੀ ਹੈ, ਉਹਨਾਂ ਦੀਆਂ ਜਿਹੜੀ NSA ਹੈ ਵਧਾ ਦਿੱਤੀ ਗਈ ਹੈ 1 ਸਾਲ। ਲੇਕਿਨ ਬਾਅਦ ਵਿੱਚ ਖਬਰ ਆਈ ਉਹਨਾਂ ਦੇ ਨਾਲ ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਮੌਕੇ ਦੇ ਸਾਂਸਦ ਨੇ ਹੁਣ ਹਲਕਾ ਸ਼੍ਰੀ khadoor sahib ਤੋਂ, ਉਹਨਾਂ ਦੀ ਵੀ NSA ਜਿਹੜੀ ਹੈ 1 ਸਾਲ ਵਾਸਤੇ ਵਧਾ ਦਿੱਤੀ ਹੈ। ਇਸ ਨੂੰ ਲੈ ਕੇ ਬੜੇ ਸਵਾਲ ਖੜੇ ਹੋ ਰਹੇ ਨੇ, ਕਿਉਂ NSA ਵਧਾ ਦਿੱਤੀ ਗਈ? ਇਹ ਸੈਂਟਰ ਸਰਕਾਰ ਦੀ ਮਰਜ਼ੀ ਦੇ ਨਾਲ NSA ਵਧੀ ਹੈ ਜਾਂ ਪੰਜਾਬ ਸਰਕਾਰ ਦੇ ਕਹਿਣ ਤੇ NSA ਵਧੀ ਹੈ? ਵਿਰੋਧੀ ਪਾਰਟੀਆਂ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਤਾਂ ਇਲਜ਼ਾਮ ਲਗਾ ਰਹੇ ਨੇ ਭਗਵੰਤ ਮਾਨ ਤੇ, ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਕਿ NSA ਜਿਹੜੀ ਲੱਗੀ ਹੈ ਉਹ ਪੰਜਾਬ ਸਰਕਾਰ ਦੀ ਮਨਜ਼ੂਰੀ ਦੇ ਨਾਲ ਲੱਗੀ ਹੈ। ਦੇਖੋ, ਇੱਕ ਘਟੀਆ ਜਿਹਾ ਜਿਹੜਾ ਜ਼ੁਲਮ ਹੈ ਉਹਨਾਂ ਤੇ ਆਰੋਪ ਜਾਂ ਉਹ ਥੋਪ ਰਹੇ ਨੇ, ਉਹ ਹੈ ਕਿ ਉਹਨਾਂ ਦੇ ਕੋਲ ਮੋਬਾਈਲ ਜਿਹੜੇ ਨੇ ਅਤੇ ਇਲੈਕਟ੍ਰੋਨਿਕਸ ਕੁਝ ਇਕਵਿਪਮੈਂਟਸ ਸੀ ਜਿਹੜੇ ਉਹਨਾਂ ਕੋਲ ਪਕੜੇ ਗਏ ਸੀ ਜੇਲ੍ਹ ਦੇ ਵਿੱਚ। ਇਹ ਇਲਜ਼ਾਮ ਲਗਾ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਤੇ ਅਤੇ ਉਸ ਦੇ ਸਾਥੀਆਂ ਤੇ। ਲੇਕਿਨ ਚੋਣ ਜਿੱਤ ਚੁੱਕੇ ਨੇ, ਮੌਕੇ ਦੇ MP ਨੇ। ਅੱਜ ਜਿਹੜਾ ਸਹੁੰ ਚੁੱਕ ਸਮਾਗਮ ਸੀ, ਆਵਾਜ਼ ਵੱਜੀ ਗਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ 12 ਵਜੇ ਲਗਭਗ, ਲੇਕਿਨ ਭਾਈ ਅੰਮ੍ਰਿਤਪਾਲ ਖਾਲਸਾ ਗੈਰ ਹਾਜ਼ਰ ਸੀ, ਕਿਉਂਕਿ ਇਹ ਤਾਂ ਸੈਂਟਰ ਸਰਕਾਰ ਜਾਂ ਜਿਹੜੇ ਲੋਕ ਸਪੀਕਰ ਨੇ ਜਾਂ ਜਿਹੜੀ ਦੇਸ਼ ਦੀ ਰਾਸ਼ਟਰਪਤੀ ਹੈ ਦ੍ਰੋਪਦੀ ਮੁਰਮੂ, ਉਹਦੀ ਰਿਸਪੌਂਸਿਬਿਲਟੀ, ਉਹਦੀ ਜ਼ਿੰਮੇਵਾਰੀ ਬਣਦੀ ਸੀ। ਭਾਵੇਂ ਜਿਹੜਾ ਹੈ ਮੁਲਾਜ਼ਮਾਂ ਦੇ ਘੇਰਾਬੰਦੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲਿਆਉਣਾ ਚਾਹੀਦਾ ਸੀ, ਲੇਕਿਨ ਅੱਜ ਬਾਕੀ 12 ਦੇ 12 ਜਿਹੜੇ ਲੋਕ ਸਭਾ ਦੇ ਮੈਂਬਰ ਸੀ ਉਹ ਆਪਣੀ ਸਹੁੰ ਜਿਹੜੀ ਹੈ ਅੱਜ ਉਹਨਾਂ ਨੇ ਚੁੱਕ ਲਈ ਹੈ ਲੋਕ ਸਭਾ ਦੇ ਵਿੱਚੋਂ। ਹੁਣ ਰਹਿ ਗਿਆ ਭਾਈ Amritpal Singh. ਕਾਨੂੰਨ ਇਹ ਗੱਲ ਕਹਿੰਦਾ ਹੈ 60 ਦਿਨ ਚਾਹੀਦੇ ਨੇ, ਯਾਨੀ ਕਿ ਲਗਭਗ 2 ਮਹੀਨਿਆਂ ਦੇ ਵਿੱਚ ਜੇਕਰ ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਮੌਕੇ ਦੇ ਹੁਣ ਸਾਂਸਦ ਬਣ ਚੁੱਕੇ ਨੇ ਹਲਕਾ ਸ਼੍ਰੀ khadoor sahib ਤੋਂ, ਜੇਕਰ ਉਹ 60 ਦਿਨਾਂ ਦੇ ਵਿੱਚ ਸਹੁੰ ਨਹੀਂ ਚੁੱਕਦੇ, ਲੋਕ ਸਭਾ ਦੇ ਵਿੱਚ ਆ ਗਏ ਜਾਂ ਸੈਂਟਰ ਸਰਕਾਰ ਉਸਦੇ ਪੁਖਤਾ ਕੋਈ ਪ੍ਰਬੰਧ ਨਹੀਂ ਕਰਦੀ, ਤਾਂ ਜਿਹੜੀ MP ਦਾ ਜਿਹੜਾ ਪਦ ਹੈ, ਜਿਹੜਾ ਅਹੁਦਾ ਹੈ, ਉਹ ਡਿਸਮਿਸ ਹੋ ਜਾਵੇਗਾ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ।
ਇਹ ਤਾਂ ਹੁਣ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਰਿਵਾਰ ਨੂੰ ਜਾਂ ਪੰਜਾਬ ਸਰਕਾਰ ਨੂੰ ਜਾਂ ਹੋਰ ਪਾਰਟੀਆਂ ਦੀ ਹਮਾਇਤ ਲੈ ਕੇ ਰਾਸ਼ਟਰਪਤੀ ਅੱਗੇ ਜਾਂ ਨਵੇਂ ਬਣੇ ਪ੍ਰਧਾਨ ਮੰਤਰੀ, ਜਿਹੜੇ ਤੀਜੀ ਵਾਰ ਬਣੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨੂੰ ਜਾ ਕੇ ਰਿਕੁਐਸਟ ਕਰਨੀ ਚਾਹੀਦੀ ਹੈ, ਕਿਉਂਕਿ 60 ਦਿਨਾਂ ਦੇ ਵਿੱਚ ਕਾਨੂੰਨ ਕਹਿੰਦਾ ਹੈ ਕਿ ਜੇਕਰ ਤੁਸੀਂ ਸਹੁੰ ਨਹੀਂ ਚੁੱਕਦੇ ਆਪਣੇ ਅਹੁਦੇ ਤੋਂ, ਆਪਣੀ ਐਮਪੀਸ਼ਿਪ ਤੋਂ, ਤੇ ਤੁਹਾਡਾ ਜਿਹੜਾ ਅਹੁਦਾ ਹੈ ਉਸ ਨੂੰ ਬਰਖਾਸਤ ਕਰ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਅਟਕਲਾਂ ਸ਼ੁਰੂ ਹੋਣ ਵਾਲੀਆਂ ਨੇ ਭਾਈ ਅੰਮ੍ਰਿਤਪਾਲ ਖਾਲਸਾ ਤੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਫੈਮਿਲੀ ਦੇ ਵਿੱਚ। ਇਸ ਲਈ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਹੈ ਤਾਂ ਕਿ ਜੇ ਉਹ ਆਪਣੇ ਅਹੁਦੇ ਤੋਂ ਡਿਸਮਿਸ ਹੁੰਦੇ ਨੇ, ਸੁਭਾਵਿਕ ਹੈ ਕਿ ਫਿਰ ਦੁਬਾਰਾ ਜਿਹੜੀਆਂ ਜਿਮਨੀ ਚੋਣਾਂ ਹੋਣਗੀਆਂ ਹਲਕਾ ਸ਼੍ਰੀ khadoor sahib ਤੋਂ। ਇਸ ਲਈ ਪੰਜਾਬ ਸਰਕਾਰ ਨੂੰ ਅਤੇ ਪਲੱਸ ਜਿਹੜੀ ਸੈਂਟਰ ਸਰਕਾਰ ਹੈ ਉਸ ਨੂੰ ਚਾਹੀਦਾ ਹੈ ਕਿ ਸਹੁੰ ਜਿਹੜੀ ਹੈ ਭਾਵੇਂ ਆਨਲਾਈਨ ਹੋਵੇ ਚਾਹੇ ਜਾ ਕੇ ਲੋਕ ਸਭਾ ਦੇ ਵਿੱਚ ਹੋਵੇ, ਉਹ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜੀ ਹੈ ਚੁਕਾ ਦੇਣੀ ਚਾਹੀਦੀ ਹੈ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬੜੀ ਵੱਡੀ ਸ਼ਾਂਤਮਈ ਦੇ ਨਾਲ ਹਲਚਲ ਹੋ ਸਕਦੀ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਰਿਵਾਰ ਅਤੇ ਜਿਹੜੇ ਉਹਦੇ ਸਮਰਥਕ ਨੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ NSA ਨਹੀਂ ਹਟਦਾ ਤੇ ਸ਼ਾਂਤਮਈ ਢੰਗ ਦੇ ਨਾਲ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੇ ਸਾਹਮਣੇ ਰੋਸ ਪ੍ਰਦਰਸ਼ਨ ਕਰਨਗੇ।